ਤਸਵੀਰਾਂ ਤੁਹਾਨੂੰ ਦਿਲ ਦਹਿਲਾਉਣ ਵਾਲੀਆਂ ਵਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਰਕਾਰੀ ਐਂਬੂਲੈਂਸ ਜਿਹੜੀ ਕਿ ਮਰੀਜ਼ਾਂ ਦੀ ਐਮਰਜੈਂਸੀ ਦੇ ਵਿੱਚ ਲੋਕਾਂ ਦੀ ਮਦਦ ਕਰਨ ਲਈ ਪਹੁੰਚਦੀ ਹੈ, ਤੇ ਉਸ ਦੇ ਟਾਇਰਾਂ ਦੀ ਹਾਲਾਤ ਇੰਨੇ ਮਾੜੇ ਹੋ ਚੁੱਕੇ ਹਨ ਕਿ ਤੁਸੀਂ ਵੇਖ ਸਕਦੇ ਹੋ ਕਿ ਜਮਾਂ ਹੀ ਇਸ ਦੇ ਉੱਪਰ ਗੁੱਡੀ ਅ, ਜਿਹੜੀ ਕਿਤੇ ਵੀ ਵਿਖਾਈ ਨਹੀਂ ਦੇ ਰਹੀ। ਸੋ ਪਿਛਲੇ ਦੋਵੇਂ ਟਾਇਰ ਐਂਬੂਲੈਂਸ ਦੇ ਤੁਸੀਂ ਵੇਖ ਸਕਦੇ ਹੋ ਕਿ ਘਸ-ਘਸ ਕੇ ਕਿਸੇ ਵੀ ਟਾਈਮ ਟੋਏ ਟੱਪੇ ਦੇ ਵਿੱਚ ਜਾਂ ਚਲਦੀ ਦੇ ਵੀ ਗਰਮ ਹੋ ਕੇ ਫਟ ਸਕਦੇ ਹਨ। ਤਸਵੀਰਾਂ ਤੁਹਾਨੂੰ ਮੋਰਿੰਡਾ ਸ਼ਹਿਰ ਤੋਂ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਮਰੀਜ਼ ਨੂੰ ਸੇਵਾ ਦੇਣ ਲਈ ਇਹ ਐਂਬੂਲੈਂਸ ਪਹੁੰਚੀ ਸੀ। ਸੋ ਤਸਵੀਰਾਂ ਵੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਹੋ ਜਿਹੇ ਹਾਲਤ ਦੇ ਵਿੱਚ ਇਸ ਟੈ- ਜਿਹੜੇ ਟਾਇਰ ਨੇ ਐਂਬੂਲੈਂਸ ਦੇ, ਉਹ ਚੱਲ ਰਹੇ ਹਨ। ਵੀਰ ਜੀ, ਦੱਸੋ ਕੋਈ ਇਹਦੇ ਬਾਰੇ, ਇਹ ਟਾਇਰਾਂ ਬਾਰੇ ਕੋਈ ਗੱਲਬਾਤ। ਸੋ ਤੁਸੀਂ ਵੇਖ ਸਕਦੇ ਹੋ ਕਿ ਵੀਰ ਜਿਹੜੇ ਨੇ ਇਹ ਅ- ਅ, ਕਿਤੇ ਨਾ ਕਿਤੇ ਜਵਾਬ ਦੇਣ ਤੋਂ ਭੱਜਦੇ ਨਜ਼ਰ ਆ ਰਹੇ ਨੇ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਟਾਇਰਾਂ ਦੇ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ। ਸੋ ਜਿਹੜੇ ਐਂਬੂਲੈਂਸ ਦੇ ਡਰਾਈਵਰ ਨੇ, ਉਹ ਕਿਤੇ ਨਾ ਕਿਤੇ ਜਿਹੜਾ ਮੀਡੀਆ ਤੋਂ ਬਚਦੇ ਨਜ਼ਰ ਆ ਰਹੇ ਨੇ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਐਂਬੂਲੈਂਸ ਲੋਕਾਂ ਦੀ ਜਾਨ ਬਚਾਉਣ ਵਾਸਤੇ ਲੈ ਕੇ ਜਾ ਰਹੇ ਨੇ, ਸੋ ਉਹਦੇ ਟਾਇਰਾਂ ਦੇ ਹਾਲਾਤ ਇੰਨੇ ਮਾੜੇ ਨੇ।
ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਹਾਲਤ ਜਿਹੜੀ ਟਾਇਰਾਂ ਦੀ ਮਾੜੀ ਹੋ ਚੁੱਕੀ ਹੈ ਅਤੇ ਇਸ ਦੇ ਵਿੱਚ ਜਿਹੜੇ ਮਰੀਜ਼ ਜਿਨ੍ਹਾਂ ਨੂੰ ਇਹ ਸੇਵਾ ਦੇਣ ਲਈ ਐਂਬੂਲੈਂਸ ਪਹੁੰਚਦੀ ਹੈ, ਜੇਕਰ ਇਹ ਐਮਰਜੈਂਸੀ ਦੇ ਵਿੱਚ ਹਾਈ ਸਪੀਡ ਦੇ ਵਿੱਚ, ਓਵਰ ਸਪੀਡ ਦੇ ਵਿੱਚ ਐਂਬੂਲੈਂਸ ਜਿਹੜੀ ਹੈ ਹੁੰਦੀ ਹੈ, ਉਹ ਓਵਰ ਸਪੀਡ ਦੇ ਵਿੱਚ ਹੀ ਲੋਕਾਂ ਦੀ ਜਾਨ ਬਚਾਉਣ ਲਈ ਆਉਂਦੀ ਹੈ। ਸੋ ਉਹ ਕਿਤੇ ਨਾ ਕਿਤੇ ਜਿਹੜੀ ਤੇਜ਼ ਰਫਤਾਰ ਹੈ, ਜੇ ਇਸਦੇ ਟਾਇਰ ਕਦੇ ਵੀ ਫਟ ਜਾਣ ਤਾਂ ਇਹ ਐਂਬੂਲੈਂਸ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦੀ ਹੈ, ਜਿਸ ਦੇ ਵਿੱਚ ਮਰੀਜ਼ ਤਾਂ ਪਹਿਲਾਂ ਹੀ ਬਿਪਤਾ ਦੇ ਵਿੱਚ ਹੈ, ਉਸ ਦੇ ਨਾਲ ਜੋ ਕੋਈ ਉਸ ਦਾ ਰਿਸ਼ਤੇਦਾਰ ਭੈਣ ਭਰਾ ਵੀ ਉਸ ਦੇ ਨਾਲ ਬੈਠਾ ਹੈ ਅਤੇ ਜਿਹੜੇ ਮੁਲਾਜ਼ਮ ਇਸ ਨੂੰ ਡਰਾਈਵ ਕਰ ਰਹੇ ਹਨ, ਜਿਹੜੇ ਸੇਵਾ ਦੇ ਪ੍ਰਦਾਨ ਕਰ ਰਹੇ ਹਨ, ਉਹਨਾਂ ਦੀ ਵੀ ਜ਼ਿੰਦਗੀ ਜਿਹੜੀ ਹੈ ਕਿਤੇ ਨਾ ਕਿਤੇ ਖਤਰੇ ਦੇ ਵਿੱਚ ਪੈ ਸਕਦੀ ਹੈ। ਸੋ ਇਸ ਚੀਜ਼ ਵੱਲ ਧਿਆਨ ਦੇਣ ਦੀ ਜਲਦ ਤੋਂ ਜਲਦ ਲੋੜ ਹੈ ਅਤੇ ਇਸ ਐਂਬੂਲੈਂਸ ਨੂੰ ਜਿਹੜੇ ਹੈ ਟਾਇਰ ਨਵਿਆਂ ਦੀ ਲੋੜ ਹੈ ਤਾਂ ਕਿ ਲੋਕਾਂ ਦੀ ਜ਼ਿੰਦਗੀ ਬਚਾਈ ਜਾ ਸਕੇ।